ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਮੂਲ ਨਿਵਾਸੀ ਸਾਥੀਓ, ਆਪ ਜੀ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਆਵਾਜ਼ੇ ਸੰਘਰਸ਼ ਚੈਨਲ ਆਪਾਂ ਸ਼ੁਰੂ ਕੀਤਾ ਹੈ। ਸਾਰੇ ਸਮਾਜ ਦਾ ਇਹ ਚੈਨਲ ਹੈ ਔਰ ਇਸ ਚੈਨਲ ਦੇ ਵਿੱਚ ਤੁਹਾਡੀ ਆਪਣੀ ਆਵਾਜ਼, ਤੁਹਾਡੇ ਆਪਣੇ ਮੁੱਦੇ, ਤੁਹਾਡੀ ਆਪਣੀ ਸੋਚ ਅਤੇ ਸਾਡੇ ਸਮਾਜ ਦੀਆਂ ਉਹ ਸਮੱਸਿਆਵਾਂ ਜਿਨ੍ਹਾਂ ਨੂੰ ਹੱਲ ਕਰਨ ਲਈ ਇਸ ਚੈਨਲ ਦੀ ਬਹੁਤ ਵੱਡੀ ਜ਼ਰੂਰਤ ਸੀ। ਕੋਈ ਵੀ ਆਵਾਜ਼, ਸਮਾਜ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣਾ ਔਰ ਉਹਦੀ ਸ਼ਕਤੀ ਦਾ ਉਭਾਰ ਕਰਨਾ ਔਰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਗਰੀਬਾਂ, ਮਜ਼ਲੂਮਾਂ, ਲਤਾੜੇ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਸਰਕਾਰ ਤੱਕ ਪਹੁੰਚਾ ਕੇ ਮਸਲਾ ਹੱਲ ਕਰਾਉਣਾ, ਇਹ ਆਵਾਜ਼ੇ ਸੰਘਰਸ਼ ਚੈਨਲ ਦੀ ਪਹਿਲੀ ਗੱਲ ਹੈ। ਔਰ ਇਸ ਦੇ ਦੌਰਾਨ ਹੀ ਅਸੀਂ ਆਵਾਜ਼ੇ ਸੰਘਰਸ਼ ਚੈਨਲ ਉਹਨਾਂ ਲੋਕਾਂ ਤੱਕ ਲੈ ਕੇ ਜਾਵਾਂਗੇ ਜਿਨ੍ਹਾਂ ਲੋਕਾਂ ਦੀ ਅੱਜ ਤੱਕ ਕਦੇ ਕੋਈ ਆਵਾਜ਼ ਨਹੀਂ ਬਣ ਸਕਿਆ, ਨਾ ਉਹਨਾਂ ਦੀ ਆਵਾਜ਼ ਨੂੰ ਕੋਈ ਸੁਣਦਾ। ਆਓ ਆਪਾਂ ਸਾਰੇ ਰਲ ਮਿਲ ਕੇ, ਇਕੱਠੇ ਹੋ ਕੇ ਹਮਲਾ ਮਾਰੀਏ ਔਰ ਇਸ ਹਮਲੇ ਦੇ ਵਿੱਚ ਆਵਾਜ਼ੇ ਸੰਘਰਸ਼ ਚੈਨਲ ਨੂੰ ਮਜ਼ਬੂਤ ਕਰੀਏ, ਉਹਦੇ ਸਬਸਕ੍ਰਾਈਬ ਕਰੀਏ, ਉਹਦੇ ਨਾਲ ਜੁੜੀਏ ਅਤੇ ਆਪਣੀਆਂ ਖਬਰਾਂ ਭੇਜੋ। ਅਸੀਂ ਤੁਹਾਡੇ ਕੋਲ ਘਰ ਘਰ ਪਹੁੰਚਣ ਦਾ ਉਪਰਾਲਾ ਕਰ ਰਹੇ ਹਾਂ। ਤੁਸੀਂ ਵੀ ਜਿੱਥੇ ਵੀ ਹੈਗੇ ਹੋ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ, ਇਸ ਚੈਨਲ ਨੂੰ ਅੱਗੇ ਵਧਾਉਣ ਲਈ ਸਹਿਯੋਗ ਕਰੋ। ਬਾਬਾ ਸਾਹਿਬ ਅੰਬੇਦਕਰ ਜੀ ਔਰ ਖਾਸ ਕਰਕੇ ਸਾਵਿਤਰੀ ਬਾਈ ਫੂਲੇ ਜੀ, ਜੋਤੀਰਾਓ ਫੂਲੇ ਜੀ ਦੇ ਸਾਰੇ ਸੰਘਰਸ਼ ਔਰ ਸਾਰਾ ਜੀਵਨ ਉਹਨਾਂ ਦਾ ਅਸੀਂ ਆਪ ਜੀ ਨੂੰ ਇਹਦੇ ਚੈਨਲ ਦੇ ਮਾਧਿਅਮ ਤੋਂ ਦੱਸਾਂਗੇ ਅਤੇ ਸਰਕਾਰਾਂ ਜਿਹੜੀਆਂ ਸੋਸ਼ਲਿਜ਼ਮ ਨੂੰ ਭੁੱਲ ਰਹੀਆਂ ਹਨ, ਤੋੜ ਰਹੀਆਂ ਹਨ, ਖਤਮ ਕਰ ਰਹੀਆਂ ਹਨ, ਉਹਨੂੰ ਅਸੀਂ ਬਣਾ ਕੇ ਰੱਖਣ ਲਈ, ਸੰਵਿਧਾਨ ਦੀ ਉਹ ਪ੍ਰਸਤਾਵਨਾ ਨੂੰ ਕਾਮਯਾਬ ਕਰਨ ਲਈ ਲੱਗੇ ਹੋਏ ਹਾਂ। ਆਓ, ਤੁਹਾਡੇ ਸਭ ਸਹਿਯੋਗ ਦੀ ਲੋੜ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ।